ਸੋ ਇਸ ਕਿਤਾਬ ਨੇ ਪੰਜਾਬ ਦੇ ਅੰਦਰ ਕਿਤਾਬਾਂ ਕਿਸੇ ਨੇ ਜੀਵਨੀ ਰੂਪ ਵਿੱਚ ਤਾਂ ਲਿਖੀਆਂ ਨੇ, ਪਰ ਕਿਸੇ ਨੇ ਸਮੁੱਚੀ ਕਮਿਊਨਿਸਟ ਲਹਿਰ ਦੇ ਇਤਿਹਾਸ ਦੇ ਰੂਪ ਵਿੱਚ ਲਿਖੀ ਆ ਤਾਂ ਪਹਿਲੀ ਕਿਤਾਬ ਆ ਪੰਜਾਬ ਦੇ ਅੰਦਰ ਕਮਿਊਨਿਸਟ ਪਾਰਟੀ ਨੇ। ਔਰ ਇਹ ਪਾਰਟੀ ਨੇ ਜੇ ਕਿਸੇ ਗੱਲ ਦੇ ਉੱਤੇ ਕੁਝ ਲਿਖਦਿਆਂ ਹੋਇਆ ਤਾਂ ਕਾਮਰੇਡ ਤੱਗੜ ਹੋਣਾਂ ਨੇ, ਕਿਉਂਕਿ ਬਤੌਰ ਸਕੱਤਰ ਉਹਨਾਂ ਦੀ ਡਿਊਟੀ ਵੀ ਸੀ ਮੇਰੇ ਨਾਲ ਡਿਸਕਸ ਕਰਨਾ, ਤੇ ਕਮਿਊਨਿਸਟ ਪਾਰਟੀ ਮਾਰਕਸਵਾਦੀ ਦੇ ਭਾਵੇਂ ਪੁਆਇੰਟ ਆਫ View ਤੋਂ ਕਿਤਾਬ ਲਿਖੀ ਗਈ, ਪਰ ਅਸੀਂ ਕਿਸੇ ਨਾਲ ਬੇਇਨਸਾਫੀ ਨਹੀਂ ਕੀਤੀ। ਤੇ ਕਾਮਰੇਡ ਤੱਗੜ ਉਹਨਾਂ ਨੇ ਇਹ ਕੰਮ ਬਾਖੂਬੀ ਨਿਭਾਇਆ, ਉਹਦੇ 'ਚ ਅਸੀਂ ਉਹਨਾਂ ਦੇ ਰਿਣੀ ਹਾਂ। ਇਹ ਇਹਦੇ 'ਚ ਡਿਸਕਸ਼ਨ ਕਰਦੇ ਹੋਏ ਸਾਥੀਆਂ ਨੇ ਚੰਗੀਆਂ ਗੱਲਾਂ ਕੀਤੀਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਹ ਗੱਲ ਡਾਕਟਰ ਸਵਰਾਜ ਜੀ ਉਹਨਾਂ ਨੇ ਬੋਲਦਿਆਂ ਕਹੀ ਹੈ ਵੀ ਇੱਕ ਵੀ ਬੰਦਾ ਹਿੱਲ ਕੇ ਨਹੀਂ ਗਿਆ, ਕਿਉਂਕਿ ਕਿੰਨਾ ਰੌਚਕ ਤੇ ਕਿੰਨੀ ਇਸ ਕਿਤਾਬ ਦੀ ਮਹੱਤਤਾ ਸੀ। ਇੱਕ ਪੁਆਇੰਟ ਮੈਂ ਹੋਰ ਕਹਿਣਾ ਚਾਹੁੰਦਾ ਇਹਦੇ 'ਚ, ਇਹ ਵਾਕਈ ਦਸਤਾਵੇਜ਼ ਹੈ। ਇੱਕ ਗੱਲ, ਕਿਉਂਕਿ ਇਸ ਗੱਲ ਦੀ ਉਹਨਾਂ ਨੂੰ ਪ੍ਰੋਫੈਸਰ ਅਰਵਿੰਦ ਨੇ, ਜਿਹੜੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ, ਉਹਨਾਂ ਨੇ ਆਫਰ ਕੀਤਾ ਤੁਸੀਂ ਰਜਿਸਟ੍ਰੇਸ਼ਨ ਕਰਾ ਦਿਓ, ਇੱਥੇ ਪੀਐਚਡੀ ਦੇ ਦਿੰਦੇ ਆ ਥੀਸਿਸ ਦੇ ਉੱਤੇ। ਇਹ ਇੱਕ ਥੀਸਿਸ ਹੈ, ਦਸਤਾਵੇਜ਼ ਹੈ, ਪਰ ਕਾਮਰੇਡ ਤੱਗੜ ਹੋਣੀਂ ਘਰੇਲੂ ਮਜਬੂਰੀਆਂ ਦੇ ਕਾਰਨ ਉਹਦੀ ਰਜਿਸਟ੍ਰੇਸ਼ਨ ਨਹੀਂ ਕਰਾ ਸਕੇ। ਪਰ ਇਹ ਗੱਲ ਮੈਂ ਜ਼ਰੂਰ ਕਹਿ ਸਕਦਾ ਕਿ ਇਸ ਕਿਤਾਬ ਦੇ ਉੱਤੇ ਆਉਣ ਵਾਲੇ ਸਮੇਂ 'ਚ ਨਵੀਂ ਪੀੜ੍ਹੀ ਪੀਐਚਡੀ ਜ਼ਰੂਰ ਹਾਸਲ ਕਰੇਗੀ। ਇਸ ਕਿਤਾਬ ਦੇ ਪੜ੍ਹ ਕੇ ਇਹਦੇ ਤੇ ਜ਼ਰੂਰ ਕੰਮ ਹੋਏਗਾ। ਪ੍ਰੋਫੈਸਰ ਅਰਵਿੰਦ ਨੇ ਮੈਨੂੰ ਵੀ ਬੁਲਾ ਕੇ ਕਿਹਾ, ਮੈਨੂੰ ਚੀਮਾ ਭਵਨ ਮਿਲਣ ਵੀ ਆਏ, ਯੂਨੀਵਰਸਿਟੀ ਵੀ ਮੈਨੂੰ ਬੁਲਾਇਆ ਵੀ ਤੁਸੀਂ ਆਉਂਦੇ ਨਹੀਂ, ਜਦੋਂ ਪਟਿਆਲੇ ਆਉਂਦੇ ਮਿਲ ਕੇ ਜਾਇਓ। ਤੇ ਮੈਨੂੰ ਕਹਿਣ ਲੱਗੇ, ਕਾਮਰੇਡ ਸੇਖੋਂ ਜੀ, ਇਹ ਕਿਤਾਬ ਤੇ ਅਸੀਂ ਪੀਐਚਡੀ ਦੀ ਡਿਗਰੀ ਦੇ ਸਕਦੇ ਹਾਂ ਕਾਮਰੇਡ ਤੱਗੜ ਹੋਣਾਂ ਨੂੰ, ਉਹਨਾਂ ਨੂੰ ਕਹੋ ਰਜਿਸਟ੍ਰੇਸ਼ਨ ਕਰਾਓ। ਮੈਂ ਉਹਨਾਂ ਨੂੰ ਕਿਹਾ ਪ੍ਰੋਫੈਸਰ ਅਰਵਿੰਦ ਹੋਣਾਂ ਨੂੰ ਵੀ ਘਰੇਲੂ ਮਜਬੂਰੀਆਂ ਦੇ ਕਾਰਨ ਉਹਨਾਂ ਲਈ ਸੰਭਵ ਨਹੀਂ ਹੈ ਵੀ ਉਹ ਕਿਤੇ ਮਹੀਨੇ ਦੋ ਮਹੀਨੇ ਬਾਅਦ ਵੀ ਯੂਨੀਵਰਸਿਟੀ ਗੇੜਾ ਮਾਰ ਸਕਣ, ਇਹ ਸੰਭਵ ਨਹੀਂ। ਸੋ ਇਹ ਮਜਬੂਰੀ ਹੈ, ਪਰ ਅਸੀਂ ਇਹ ਕਹਿ ਸਕਦੇ ਹਾਂ ਵੀ ਇਸ ਕਿਤਾਬ ਦੇ ਉੱਤੇ ਕਮਿਊਨਿਸਟ ਲਹਿਰ ਦੇ ਸੰਬੰਧ ਵਿੱਚ ਜੇ ਕਿਸੇ ਸਟੂਡੈਂਟ ਨੇ ਰਿਸਰਚ ਕਰਨੀ ਹੈ ਤਾਂ ਇਹਦੇ ਉੱਤੇ ਡਿਗਰੀ ਪ੍ਰਾਪਤ ਕਰਨਗੇ। ਪਤਾ ਨਹੀਂ ਕਿੰਨੇ ਵਿਦਿਆਰਥੀ ਇਹਦੇ ਤੇ ਡਿਗਰੀਆਂ ਪ੍ਰਾਪਤ ਕਰਨਗੇ ਆਉਣ ਵਾਲੇ ਸਮੇਂ 'ਚ। ਇਸ ਗੱਲ ਲਈ ਅਸੀਂ ਸਮਝਦੇ ਹਾਂ ਵੀ ਇੱਕ ਚੰਗਾ ਬਿਹਤਰੀਨ ਜਿਹੜਾ ਦਸਤਾਵੇਜ਼ੀ ਕੰਮ ਹੋਇਆ, ਕਾਮਰੇਡ ਤੱਗੜ ਹੋਣਾਂ ਨੇ ਜਿਹੜਾ ਲਿਖਤ ਦੇ ਵਿੱਚ ਕਮਿਊਨਿਸਟ ਪਾਰਟੀ ਮਾਰਕਸਵਾਦੀ ਨੇ ਜੋ ਨਿਰਣਾ ਲਿਆ ਸੀ, ਉਸ ਨਿਰਣੇ ਮੁਤਾਬਕ ਉਹਨੇ ਬਿਹਤਰੀਨ ਕੰਮ ਕੀਤਾ ਹੈ। ਤੇ ਕੁਝ ਸਾਥੀਆਂ ਨੇ ਕਿਤਾਬ ਤੋਂ ਬਾਹਰ ਦੀਆਂ ਗੱਲਾਂ ਕੀਤੀਆਂ। ਮੈਂ ਸਮਝਦਾ ਵੀ ਮੈਂ ਉਹਦਾ ਜਵਾਬ ਤਾਂ ਨਹੀਂ ਬਹੁਤਾ ਦੇਣਾ ਚਾਹੁੰਦਾ, ਸਮਾਂ ਵੀ ਬਹੁਤ ਹੋ ਗਿਆ, ਫੇਰ ਕਿਤੇ ਜਵਾਬ ਦਿੱਤਾ ਜਾ ਸਕਦਾ। ਕੁਝ ਬੰਦਿਆਂ ਦੀ ਆਦਤ ਹੁੰਦੀ ਹੈ, ਮੈਂ ਵਿਅਕਤੀ ਦਾ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਕੁਝ ਬੰਦਿਆਂ ਦੀ ਆਦਤ ਹੈ ਵੀ ਨੁਕਤਾਚੀਨੀ ਕਰਨੀ ਹੈ। ਉਹ ਇਸ ਤਰ੍ਹਾਂ ਜਿਹੜਾ ਕਾਮਰੇਡ ਸੁਰਜੀਤ ਨੂੰ ਨਿੰਦਣ ਦਾ ਯਤਨ ਕਰਦਾ, ਉਹ ਅਸਮਾਨ ਤੇ ਥੁੱਕਣ ਵਰਗੀ ਗੱਲ ਆ। ਜਿਹੜੇ ਬੰਦਾ ਇਸ ਤਰ੍ਹਾਂ ਦਾ ਹੁਣ ਵਿੱਚ ਨਹੀਂ ਬੈਠਾ, ਚਲਿਆ ਗਿਆ ਆਪਣੀ ਗੱਲ ਕਹਿ ਕੇ, ਉਹ ਕਹਿੰਦਾ ਹੁੰਦਾ ਕੁਝ ਬੰਦੇ ਵੱਟੇ ਤੇ ਰੋੜੇ ਮਾਰਨ ਦੀ ਆਦਤ ਹੁੰਦੀ ਹੈ, ਚੰਗੇ ਕੰਮਾਂ ਤੋਂ ਵੱਟੇ ਤੇ ਰੋੜੇ ਮਾਰਨ ਦਾ ਜਿਹੜਾ ਯਤਨ ਕੀਤਾ, ਮੈਂ ਸਮਝਦਾ ਉਹਨੂੰ ਸਾਡੇ ਵਾਲੀ ਗੱਲ ਵੀ ਸੁਣ ਕੇ ਜਾਣਾ ਚਾਹੀਦਾ ਸੀ। ਅਸੀਂ ਵੀ ਧੀਰਜ ਨਾਲ ਸੁਣਿਆ ਹੈ, ਸਾਡੇ ਵਾਲਾ ਮਾਮਲਾ ਵੀ ਸੁਣ ਲੈਣਾ ਚਾਹੀਦਾ ਸੀ। ਜਿਹੜਾ ਇਹ ਯਤਨ ਕੀਤਾ ਗਿਆ ਵੀ ਕਾਮਰੇਡ ਸੁਰਜੀਤ ਹੋਣਾਂ ਦੇ ਕਾਰਨ ਮੋਦੀ ਦੀ ਸਰਕਾਰ ਆਈ, ਉਹ ਭਲਿਆ ਮਾਨਸਾ, ਸਾਰਾ ਦੇਸ਼ ਪਿੱਟ ਰਿਹਾ, ਜੇ ਕਾਮਰੇਡ ਸੁਰਜੀਤ ਅੱਜ ਹੁੰਦੇ ਤਾਂ ਮੋਦੀ ਨਹੀਂ ਸੀ ਆ ਸਕਦਾ। ਤੇ ਸਾਰਾ ਦੇਸ਼ ਪਿੱਟ ਰਿਹਾ ਇਸ ਗੱਲ ਲਈ, ਮੈਂ ਨਹੀਂ ਕਹਿ ਰਿਹਾ, ਇਹਦੀ ਮੈਂ ਇੱਕ ਉਦਾਹਰਨ ਦੇ ਸਕਦਾ। ਕਾਮਰੇਡ ਸੀਤਾਰਾਮ ਜੈਚਰੀ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਸੀ ਦਿੱਲੀ, ਤਾਲਕਟੋਰਾ, ਬਹੁਤ ਵੱਡਾ ਇਕੱਠ ਸੀ, ਸਾਰੀਆਂ ਪੋਲੀਟੀਕਲ ਪਾਰਟੀ ਦੇ ਵੱਡੇ ਆਗੂ ਆਏ ਸਨ। ਉਹਦੇ 'ਚ ਜੰਮੂ ਕਸ਼ਮੀਰ ਦੇ ਵੱਡੇ ਆਗੂ ਫਰੂਕ ਅਬਦੁੱਲਾ ਵੀ ਆਏ, ਬੋਲੇ ਉਹ। ਉਹਨਾਂ ਨੇ ਬੋਲਦਿਆਂ ਹੋਇਆਂ ਕਿਹਾ, ਭਾਵੁਕ ਹੋ ਗਏ, ਅੱਖਾਂ 'ਚ ਹੰਝੂ ਆਏ ਉਹਨਾਂ ਦੇ, ਕਿ ਜੇ ਅੱਜ ਕਾਮਰੇਡ ਸੁਰਜੀਤ ਹੁੰਦੇ, ਜੇ ਕਾਮਰੇਡ ਸੁਰਜੀਤ ਦੀ ਗੱਲ ਮੰਨ ਲਈ ਹੁੰਦੀ, ਜੋਤੀ ਬਾਸੂ ਪ੍ਰਾਈਮ ਮਿਨਿਸਟਰ ਬਣਾਇਆ ਹੁੰਦਾ, ਤੇ ਅੱਜ ਮੋਦੀ ਨਹੀਂ ਸੀ ਹੁੰਦਾ। ਮਤਲਬ ਮੈਂ ਨਹੀਂ ਕਹਿ ਰਿਹਾ, ਹੋਰ ਕਹਿ ਰਹੇ ਨੇ, ਪਰ ਕਾਮਰੇਡ ਸੁਰਜੀਤ ਉਹਨਾਂ ਦੀ ਬਹਾਦਰੀ, ਕਾਮਰੇਡ ਸੁਰਜੀਤ ਉਹਨਾਂ ਦਾ ਜਿਹੜਾ ਨਿਸ਼ਠਾ ਪਾਰਟੀ ਪ੍ਰਤੀ, ਡਿਸਪਲਿਨ ਪ੍ਰਤੀ, ਜੋ ਬਹੁਸੰਮਤੀ ਕੇਂਦਰੀ ਕਮੇਟੀ ਨੇ ਫੈਸਲਾ ਕੀਤਾ ਉਹਨੂੰ ਲਾਗੂ ਕੀਤਾ। ਜਿਹੜੇ ਇੱਧਰ ਤੂਮਤਾ ਤਾਮਤਾ ਲਾਉਂਦੇ ਆ ਨਾ, ਉਹਨਾਂ ਨੂੰ ਆਪਣੇ ਗਿਰੇਬਾਨ 'ਚ ਝਾਤ ਮਾਰਨੀ ਚਾਹੀਦੀ ਹੈ ਵੀ ਕਾਮਰੇਡ ਸੁਰਜੀਤ ਤੇ ਜੋਤੀ ਬਾਸੂ ਏਡੇ ਵੱਡੇ ਮਨੁੱਖ ਸਨ, ਉਹਨਾਂ ਨੇ ਕੇਂਦਰੀ ਕਮੇਟੀ ਦੇ ਫੈਸਲੇ ਸਾਹਮਣੇ ਸਿਰ ਝੁਕਾਇਆ, ਹੋਰ ਨਹੀਂ ਕੋਈ ਝੁਕਾ ਸਕਦਾ ਸੀ। ਉਹਨਾਂ ਕਿਹਾ ਠੀਕ ਹੈ, ਪਾਰਟੀ ਦਾ ਫੈਸਲਾ ਸਿਰ ਮੱਥੇ ਹੈ, ਉਹ ਸਿਰ ਝੁਕਾਇਆ ਹੈ। ਸੋ ਅੱਜ ਜਿਹੜਾ ਸਾਡੇ ਸਾਹਮਣੇ ਮੁੱਖ ਜਿਹੜਾ ਸਵਾਲ ਹੈ ਵੀ ਇਹ ਸਾਰੇ ਕਾਹੇ ਦੇ ਬਾਵਜੂਦ, ਜਿਹੜੇ ਇੱਕ ਸਾਥੀ ਨੇ ਕਿਹਾ ਵੀ ਲੋਕ ਲਹਿਰ ਤੋਂ ਅਸੀਂ ਦੇਸ਼ ਸੇਵਕ ਤੱਕ ਚਲੇ, ਲੋਕ ਲਹਿਰ ਅੱਜ ਵੀ ਚੱਲਦਾ ਹੈ, ਉਹ ਸਾਡਾ ਸਿਧਾਂਤਕ ਪੇਪਰ ਹੈ। ਲੋਕ ਲਹਿਰ ਅੱਜ ਵੀ ਚੱਲਦਾ, ਚੰਡੀਗੜ੍ਹ ਤੋਂ ਛਪਦਾ। ਕਾਮਰੇਡ ਤੱਗੜ ਹੁਣੀ ਪਿਛਲੇ ਮਹੀਨੇ ਤੱਕ ਸੰਪਾਦਕ ਰਹੇ ਤੇ ਪਿਛਲੇ ਮਹੀਨੇ ਤੋਂ ਸੰਪਾਦਕ ਦੀ ਡਿਊਟੀ ਮੇਰੀ ਹੈ।
ਤੋਂ ਸੰਪਾਦਕ ਦੇ ਤੌਰ ਤੇ ਵੀ ਡਿਊਟੀ ਅਦਾ ਕਰਦੇ ਆ। ਲੋਕ ਲਹਿਰ ਜਿਹੜਾ ਅਸੀਂ ਜਾਰੀ ਕਰ ਰਹੇ ਹਾਂ, ਲੋਕ ਲਹਿਰ ਐਜ਼ it is ਸਾਡਾ ਸਿਧਾਂਤਕ ਪੇਪਰ ਆ ਕਮਿਊਨਿਸਟ ਪਾਰਟੀ ਮਾਰਕਸਵਾਦੀ ਦਾ। ਦੇਸ਼ ਸੇਵਕ ਸਾਡਾ ਜਨਰਲ ਪੇਪਰ ਹੈ। ਦੇਸ਼ ਸੇਵਕ ਇਸ ਕਨਸੈਪਟ ਤੋਂ ਨਿਕਲਿਆ ਜੋ ਕਾਮਰੇਡ ਸੁਰਜੀਤ ਹੋਣਾਂ ਨੇ ਜਦੋਂ ਇਹਦੀ ਸ਼ੁਰੂਆਤ ਕੀਤੀ। ਡਾਕਟਰ ਸਵਰਾਜ ਜੀ, ਆਜ਼ਾਦੀ ਤੋਂ ਪਹਿਲਾਂ ਪੇਪਰ ਦੇਸ਼ ਸੇਵਕ ਜਲੰਧਰੋਂ ਛਪਦਾ ਸੀ। ਇਹ ਚ ਸੱਤ ਐਡੀਟਰ ਕੈਦ ਹੋਏ ਅੰਗਰੇਜ਼ਾਂ ਵੱਲੋਂ। ਅਲਟੀਮੇਟਲੀ ਮਸ਼ੀਨ ਚੱਕ ਕੇ ਮਸ਼ੀਨਰੀ ਲੈ ਜਾਂਦੇ ਸੀ ਤੋਂ ਦੇਸ਼ ਸੇਵਕ ਜਲੰਧਰ ਵਾਲਾ ਬੰਦ ਹੋ ਗਿਆ, ਜਿਹੜਾ ਆਜ਼ਾਦੀ ਤੋਂ ਪਹਿਲਾਂ ਚੱਲਦਾ ਸੀ। ਤੇ ਕਾਮਰੇਡ ਸੁਰਜੀਤ ਹੋਣਾਂ ਦੇ ਮਨ 'ਚ ਇੱਕ ਸੀ ਵੀ ਧਰਮ ਨਿਰਪੱਖਤਾ, ਜਮਹੂਰੀਅਤ ਦੇ ਜਿਹੜੇ ਅੱਜ ਹਮਲਾ ਹੋਣਾ ਆਰਐਸਐਸ ਬੀਜੇਪੀ ਦਾ, ਇਸ ਹਮਲੇ ਨੂੰ ਜੇ ਸਭ ਤੋਂ ਪਹਿਲਾਂ ਕਿਸੇ ਨੇ ਸਮਝਿਆ ਤੇ ਤੇਰਾਂ ਦਿਨਾਂ ਬਾਅਦ ਵੀ ਵਾਜਪਾਈ ਦੀ ਸਰਕਾਰ ਤੁੜਾਈ, ਤੇਰਾਂ ਮਹੀਨਿਆਂ ਬਾਅਦ ਵੀ ਵਾਜਪਾਈ ਦੀ ਸਰਕਾਰ ਤੁੜਵਾਈ, ਉਹ ਤੁੜਵਾਉਣ ਵਾਲੇ ਕਾਮਰੇਡ ਸੁਰਜੀਤ ਹੋਣੀਂ ਸਨ। ਇੱਕ ਹੋਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਤੁਹਾਨੂੰ ਕਹਿਣੀ ਚਾਹਨਾ ਤੁਹਾਡੇ ਮਾਧਿਅਮ ਰਾਹੀਂ, ਜਦੋਂ ਜਨਤਾ ਪਾਰਟੀ ਦੇ ਰਾਜ ਵਿੱਚ ਦੋਹਰੀ ਮੈਂਬਰਸ਼ਿਪ ਦੇ ਸਵਾਲ ਤੇ ਵੀ ਕਾਮਰੇਡ ਸੁਰਜੀਤ ਤੇ ਕਾਮਰੇਡ ਨੰਬੂਦਰੀਪਾਦ ਉਹਨਾਂ ਨੇ ਸਰਕਾਰ ਬਣਾਈ ਵੀ ਜਾਂ ਦੋਹਰੀ ਮੈਂਬਰਸ਼ਿਪ ਛੱਡੋ, ਇਸ ਭੂਮਿਕਾ ਵੀ ਕਾਮਰੇਡ, ਕਿਉਂਕਿ ਵਿਦੇਸ਼ ਮੰਤਰੀ ਵਾਜਪਾਈ ਸਨ। ਸਰਕਾਰੀ ਸੰਸਥਾਵਾਂ ਤੱਕ ਆਰਐਸਐਸ ਦੇ ਬੰਦਿਆਂ ਦੀ ਪਹੁੰਚ ਹੋਈ, ਉਸ ਨੂੰ ਤੁੜਵਾਉਣ ਵਿੱਚ ਜੇ ਕੋਈ ਪਾਰਖੂ ਅੱਖ ਸੀ, ਜੇ ਕਿਸੇ ਦਾ ਸਿਰ ਕੰਮ ਕਰਦਾ ਸੀ, ਤੇ ਕਾਮਰੇਡ ਸੁਰਜੀਤ ਤੇ ਕਾਮਰੇਡ ਨੰਬੂਦਰੀਪਾਦ ਸੀ। ਤੋਂ ਚ ਅਸੀਂ ਉਹ ਸਰਕਾਰ ਤੁੜਵਾਈ, ਅਸੀਂ ਆਪਣੇ ਦਸਤਾਵੇਜ਼ਾਂ 'ਚ ਮੰਨਿਆ। ਉਹ ਸਰਕਾਰ ਤੁੜਵਾਉਣਾ ਜ਼ਰੂਰੀ ਸੀ, ਚੌਧਰੀ ਚਰਨ ਸਿੰਘ ਨੂੰ ਸਹੁੰ ਚੁਕਾਉਣਾ ਜ਼ਰੂਰੀ ਸੀ। ਅਸੀਂ ਉਹ ਵੀ ਕੰਮ ਕੀਤਾ। ਕਾਮਰੇਡ ਸੁਰਜੀਤ ਹੋਣਾਂ ਨੇ ਭਾਵੇਂ ਉਹਨਾਂ ਦੀ ਆਪਣੀ ਵਿੱਦਿਅਕ ਜਿਹੜੀ ਪੜ੍ਹਾਈ ਸੀ ਉਹ ਮੈਟ੍ਰਿਕ ਪਾਸ ਨਹੀਂ ਸਨ, ਇਹ ਸਭ ਨੂੰ ਪਤਾ। ਸੋਲਾਂ ਵਰ੍ਹਿਆਂ ਦੀ ਉਮਰ 'ਚ ਜਦੋਂ ਯੂਨੀਅਨ ਜੈਕ ਉਤਾਰਿਆ, ਹੁਸ਼ਿਆਰਪੁਰ ਕਚਹਿਰੀਆਂ 'ਚ ਤਿਰੰਗਾ ਲਹਿਰਾਇਆ, ਉਸ ਤੋਂ ਬਾਅਦ ਘਰ ਮੁੜ ਕੇ ਨਹੀਂ ਦੇਖਿਆ ਕਾਮਰੇਡ ਸੁਰਜੀਤ ਹੋਣਾਂ ਨੇ। ਉਸ ਤੋਂ ਬਾਅਦ ਵਾਪਸੀ ਨਹੀਂ ਹੋਈ। ਜਦੋਂ ਅਸੀਂ ਨਵੇਂ ਨਵੇਂ ਐਸਐਫਆਈ 'ਚ ਆਏ ਤਾਂ ਲੋਕ ਉਹ ਵਿਦਿਆਰਥੀ ਸਾਨੂੰ ਕਹਿਣਾ, ਤੁਹਾਡਾ ਬਜ਼ੁਰਗ ਉਹ ਟੁੱਟੀ ਜਿਹੀ ਪੱਗ ਬੰਨ੍ਹਦਾ, ਚਿੱਟੀ ਜਿਹੀ, ਤੇ ਉਹ ਅੰਗਰੇਜ਼ੀ ਬਹੁਤ ਬੋਲਦਾ। ਅਸੀਂ ਉਹਨਾਂ ਨੂੰ ਕਹਿਣਾ ਅੰਗਰੇਜ਼ੀ ਸਿੱਖਣਾ ਉਹਨਾਂ ਦਾ ਕੰਮ, ਅੰਗਰੇਜ਼ੀ, ਹਿੰਦੀ, ਉਰਦੂ ਸਾਰਾ ਕੁਝ ਜਾਣਦੇ ਸਨ, ਤੁਹਾਨੂੰ ਤਕਲੀਫ ਕੀ ਹੈ? ਸੋ ਜਿੰਨੀਆਂ ਲਹਿਰਾਂ ਪੰਜਾਬ ਦੇ ਅੰਦਰ, ਚਾਹੇ ਉਹ ਮੁਜ਼ਾਹਰਾ ਲਹਿਰ ਸੀ, ਚਾਹੇ ਉਹ ਖੋਸਾ ਸਿੱਤੀ ਬੈਟਰਮੈਂਟ ਲੈਵੀ ਦੇ ਖਿਲਾਫ ਮੋਰਚਾ ਸੀ, ਉਹਨਾਂ ਲਹਿਰਾਂ ਦੀ ਅਗਵਾਈ ਵੀ ਕਾਮਰੇਡ ਸੁਰਜੀਤ ਹੋਣਾਂ ਨੇ। ਔਰ ਉਸ ਵੇਲੇ ਸਾਂਝੀ ਪਾਰਟੀ ਸੀ ਜਦੋਂ ਇਹਨਾਂ ਲਹਿਰਾਂ ਦੀ ਅਗਵਾਈ ਕਾਮਰੇਡ ਸੁਰਜੀਤ ਹੋਣਾਂ ਨੇ ਕੀਤੀ। ਇੱਕ ਸਾਥੀ ਕਹਿ ਕੇ ਗਿਆ ਵੀ ਉਹ ਜਿਹੜੀ ਪੈਪਸੂ ਵਾਲੀ ਸਰਕਾਰ ਸੀ ਉਹਦੇ ਹਿੱਸੇਦਾਰ, ਅਸੀਂ ਸਾਥੀ ਉਹਦੇ ਹਿੱਸੇਦਾਰ ਨਹੀਂ ਸਾਂ। ਕਾਮਰੇਡ ਸੁਰਜੀਤ ਸੈਕਟਰੀ ਸਨ।